ਜੇਕਰ ਸਰਕਾਰ ਨੇ ਸਾਨੂੰ ਬੱਸ ਸਫ਼ਰ ਫ੍ਰੀ ਕੀਤਾ ਤਾਂ ਉਹਦੇ ਵਿੱਚ ਇਹ ਦੇਖਿਓ ਕਿ ਉਹਦੇ ਵਿੱਚ ਫਾਇਦਾ ਸਾਡਾ ਹੈਗਾ ਕਿ ਸਾਨੂੰ ਉਸ ਫਾਇਦੇ ਦੇ ਨਾਲੋਂ ਨੁਕਸਾਨ ਵੱਧ ਤਾਂ ਨਹੀਂ।
ਹੂੰ
ਮੈਂ ਤੁਹਾਡੀ ਦੁਕਾਨ ਤੇ ਆਉਣਾ, ਮੈਂ ਕਹਿੰਦਾ ਕਿ ਆਹ ਖੰਡ ਮੈਨੂੰ ਪਾ ਦੇ ਫ੍ਰੀ, ਪਾ ਦੂੰਗਾ?
ਨਹੀਂ।
ਸਾਡੇ ਕੋਲੋਂ ਸਭ ਕੁਝ ਸਾਨੂੰ ਫ੍ਰੀ ਮਿਲ ਰਿਹਾ।
ਹੂੰ
ਇੱਕ ਬੰਦੇ ਨੂੰ ਪਾਣੀ ਫ੍ਰੀ ਮਿਲ ਰਿਹਾ, ਬਿਜਲੀ ਫ੍ਰੀ ਮਿਲ ਰਹੀ ਹੈ, ਉਹਨੂੰ ਦਾਣੇ ਫ੍ਰੀ ਮਿਲ ਰਹੇ ਆ, ਉਹਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ, ਸਫ਼ਰ ਫ੍ਰੀ ਮਿਲ ਰਿਹਾ, ਉਹਨੂੰ ਡਾਟਾ ਫ੍ਰੀ ਮਿਲ ਰਿਹਾ, ਸਾਰਾ ਕੁਝ ਫ੍ਰੀ ਮਿਲ ਰਿਹਾ।
ਬਿਜਲੀ ਫ੍ਰੀ ਮਿਲ ਰਹੀ ਹੈ।
ਉਹ ਬੰਦਾ ਸਰਕਾਰ ਨੂੰ ਮਾੜਾ ਕਿਉਂ ਕਹੂ?
ਹੂੰ
ਬੱਚਿਆਂ ਨੂੰ ਐਜੂਕੇਸ਼ਨ ਚਾਹੀਦੀ, ਚੰਗੀ ਤਕੜੀ ਐਜੂਕੇਸ਼ਨ ਚਾਹੀਦੀ ਹੈ ਬੱਚਿਆਂ ਨੂੰ ਫ੍ਰੀ।
ਐਜੂਕੇਸ਼ਨ ਚਾਹੀਦੀ, ਬਿਲਕੁਲ ਚਾਹੀਦੀ। ਹੂੰ
ਸਾਨੂੰ ਹੈਲਥ ਜਿਹੜੀਆਂ ਸਾਡੀਆਂ ਸਰਵਿਸਿਜ਼ ਹੈਗੀਆਂ ਉਹ ਸਾਨੂੰ ਚਾਹੀਦੀਆਂ।
ਹੂੰ ਆ ਫ੍ਰੀ ਦੀਆਂ ਚੀਜ਼ਾਂ ਨੇ ਹੀ ਨਾ ਲੋਕਾਂ ਨੂੰ ਅੰਨੇ ਬੋਲੇ ਕਰ ਦਿੱਤਾ ਹੈ, ਲੋਕ ਗੁੰਗੇ ਵੀ ਹੋ ਗਏ ਨੇ।
ਕਰ ਦਿੱਤਾ ਲੋਕ। ਦੇਖੋ, ਮੈਂ ਤਾਂ ਕਹਿੰਦਾ ਜਿਹਦੇ ਘਰ ਦੇ ਵਿੱਚ ਬੋਰੀਆਂ ਡਿੱਗਦੀਆਂ ਜਾਂ ਜਿਹਦੇ ਘਰ ਦੇ ਵਿੱਚ ਫ੍ਰੀ ਦਾ ਸਮਾਨ ਆਉਂਦਾ, ਸਰਕਾਰ ਨੇ ਕਦੇ ਰੁੱਖਾਂ ਦੀ ਗੱਲ ਨਹੀਂ ਕੀਤੀ।
ਹਾਂ ਜੀ, ਕਿਉਂ ਬੋਲੂਗੇ ਉਹ?
ਸਰਕਾਰ ਨੇ ਕਦੇ ਪੰਜਾਬ ਦੇ ਸਾਡੇ ਪਾਣੀ ਉੱਪਰਲੇ ਵੀ ਤੇ ਹੇਠਲੇ ਵੀ ਸਾਰੇ ਖਰਾਬ ਆ, ਕਦੇ ਗੱਲ ਨਹੀਂ ਕੀਤੀ।
ਹੂੰ
ਤੁਸੀਂ ਪੂਰੀ ਕੈਲਕੂਲੇਸ਼ਨ ਇੰਡੀਆ ਦੀ ਕੱਢ ਕੇ ਦੇਖ ਲਿਓ, ਪੰਜ ਸੱਤ ਪਰਸੈਂਟ ਲੋਕ ਹੋਣਗੇ ਕਿ ਜਿਹੜੇ ਟੈਕਸ ਦਿੰਦੇ ਹੋਣਗੇ, ਬਾਕੀ ਬਾਨਵੇਂ ਪਰਸੈਂਟ ਫ੍ਰੀ ਦੀਆਂ ਚੀਜ਼ਾਂ ਖਾਣ ਵਾਲੇ।
ਹੂੰ ਨਹੀਂ ਦਿੰਦੇ।
ਸਾਨੂੰ ਇਸ ਫ੍ਰੀ ਦੇ ਚੱਕਰਾਂ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ।
ਹੂੰ
ਸਰਕਾਰ ਜੀ ਆਪਣੀਆਂ ਵੋਟਾਂ ਦੀ ਖਾਤਰ ਫ੍ਰੀ ਫੰਡ ਦੇ ਦੇ ਕੇ ਜੋ ਸਾਡੇ ਸੂਬੇ ਦਾ, ਜੋ ਸਾਡੇ ਦੇਸ਼ ਦਾ ਜੋ ਨੁਕਸਾਨ ਹੋ ਰਿਹਾ, ਉਹਨੂੰ ਬਖਸ਼ ਦਿਓ। ਲੋਕਾਂ ਨੂੰ ਇੰਨੇ ਕੁ ਤਗੜੇ ਕਰ ਦਿਓ, ਲੋਕਾਂ ਦਾ ਜੀਵਨ ਪੱਧਰ ਇੰਨਾ ਕੁ ਉੱਚਾ ਚੱਕ ਦਿਓ, ਲੋਕਾਂ ਦੇ ਰੁਜ਼ਗਾਰ ਐਸੇ ਪੈਦਾ ਕਰ ਦਿਓ ਕਿ ਉਹ ਫ੍ਰੀ ਦੀਆਂ ਚੀਜ਼ਾਂ ਜਿਹੜੀਆਂ ਮੁੱਲ ਖਰੀਦਣ ਦੀ ਸਮਰੱਥਾ ਰੱਖਦੇ ਹੋਣ।
ਹੂੰ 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 ਵਕਤ ਸਭ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਦੇ ਲਈ, ਪਰ ਜ਼ਿੰਦਗੀ ਕਿਸੇ ਕਿਸੇ ਨੂੰ ਮਿਲਦੀ ਹੈ ਵਕਤ ਬਦਲਣ ਦੇ ਲਈ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹੀਨਾ ਕਨੋਚੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਵੀ ਹੋਣਗੀਆਂ। ਮੇਰਾ ਸਾਥ ਦੇਣਗੇ ਇਸ ਪ੍ਰੋਗਰਾਮ ਦੇ ਵਿੱਚ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਹੈ ਨਾ ਜੀ ਤੁਹਾਡਾ ਵੀ ਔਰ ਸਵਾਗਤ ਸਾਡੇ ਦਰਸ਼ਕਾਂ ਦਾ। ਸਵੇਰੇ ਸਵੇਰੇ ਦੇ ਵਿੱਚ ਸਾਡੇ ਨਾਲ ਜੁੜ ਬੈਠੇ ਨੇ ਬਹੁਤ ਸਾਰੇ ਦਿਲ ਦੇ ਵਲਵਲੇ, ਬਹੁਤ ਸਾਰੇ ਦਿਲ ਦੇ ਖਿਆਲਾਤ, ਜਜ਼ਬਾਤ ਉਹਨਾਂ ਦੇ ਨਾਲ ਸਾਂਝੇ ਕਰਾਂਗੇ। ਤੁਹਾਡੀ ਸਾਰਿਆਂ ਦੀ ਸਵੇਰ ਸ਼ੁਭ ਹੋਵੇ
ਜੀ ਬਿਲਕੁਲ। ਪ੍ਰੋਗਰਾਮ ਨੂੰ ਸ਼ੁਰੂਆਤ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਸਵੇਰੇ ਸਵੇਰੇ ਕਿਵੇਂ ਦਾ ਲੱਗਦਾ ਹੈ, ਇਸ ਬਾਬਤ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਆ ਕਰੋ। ਆਪਣੀਆਂ ਟਿੱਪਣੀਆਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਂਝੀਆਂ ਕਰਿਆ ਕਰੋ, ਸਾਨੂੰ ਚੰਗਾ ਲੱਗਦਾ ਹੈ। ਤੁਸੀਂ ਕੋਈ ਸੁਝਾਅ ਵੀ ਇਸ ਪ੍ਰੋਗਰਾਮ ਬਾਬਤ ਸਾਨੂੰ ਦੇ ਸਕਦੇ ਹੋ। ਫਿਲਹਾਲ ਜੋਗੀ ਜੀ, ਪ੍ਰੋਗਰਾਮ ਨੂੰ ਅੱਗੇ ਵਧਾਉਂਦੇ ਹਾਂ।
ਜੀ।
ਜੋਗੀ ਜੀ, ਮੈਂ ਇੱਕ ਗੱਲ ਨੋਟ ਕੀਤੀ ਹੈ, ਤੁਸੀਂ ਵੀ ਨੋਟ ਕੀਤੀ ਹੋਣੀ ਹੈ, ਸਾਨੂੰ ਜਦੋਂ free ਦੇ ਵਿੱਚ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ।
ਜੀ।
ਤੁਹਾਨੂੰ ਵੀ ਕੁਝ ਮਿਲਦਾ ਹੋਣਾ free ਦੇ ਵਿੱਚ, ਤੁਹਾਡੇ ਵੀ ਅੰਦਰੋਂ ਹਨਾ ਖੁਸ਼ੀ ਹੁੰਦੀ ਹੋਣੀ ਕਿ ਪੈਸੇ ਲੱਗੇ ਨੇ।
ਬਾਛਾਂ ਖਿੜ ਜਾਂਦੀਆਂ ਸਾਡੀਆਂ ਕਿ ਬਾਗੋ ਬਾਗ ਹੋ ਜਾਂਦੇ ਆ।
ਜੀ ਬਿਲਕੁਲ, ਸਾਡੇ ਦਰਸ਼ਕਾਂ ਨੂੰ ਵੀ ਚੰਗਾ ਲੱਗਦਾ ਹੋਣਾ ਕਿ ਵੀ ਪੈਸੇ ਲੱਗੇ ਨੇ, ਸਾਨੂੰ free ਦੇ ਵਿੱਚ, ਮੁਫਤ ਦੇ ਵਿੱਚ ਕੁਝ ਨਾ ਕੁਝ ਮਿਲ ਗਿਆ।
ਹਾਂ ਜੀ, ਮਿਲ ਗਿਆ।
ਹੁਣ ਇਸੇ ਬਾਬਤ ਅੱਜ ਅਸੀਂ ਗੱਲ ਕਰਾਂਗੇ, ਪਰ ਗੱਲ ਥੋੜੀ ਵੱਖਰੀ ਹੈ।
ਹੂੰ
ਉਹ ਕਿਵੇਂ? ਉਹ ਇਸ ਕਰਕੇ ਕਿਉਂਕਿ ਸਰਕਾਰ ਸਾਨੂੰ ਮੁਫਤ ਦੇ ਵਿੱਚ ਬਹੁਤ ਕੁਝ ਦੇ ਰਹੀ ਹੈ।
ਜੀ।
ਮੁਫਤ ਬੱਸ ਸਫ਼ਰ ਵੀ ਹੈ, ਠੀਕ ਹੈ, ਬੀਬੀਆਂ ਵਾਸਤੇ, ਚਲੋ ਠੀਕ ਹੈ, ਕਿਤੇ ਨਾ ਕਿਤੇ ਲੋਕੀ ਲਾਹਾ ਵੀ ਲੈ ਰਹੇ ਨੇ, ਸਹੂਲਤ ਕੋਈ ਮਿਲਦੀ ਹੈ, ਕੋਈ ਚੀਜ਼ ਸਾਨੂੰ ਸਰਕਾਰ ਵੱਲੋਂ ਮੁਫਤ ਦੇ ਵਿੱਚ ਮਿਲ ਰਹੀ ਹੈ।
ਹੂੰ
ਪਰ ਅੱਜ ਅਸੀਂ ਗੱਲ ਕਰਾਂਗੇ ਕਿ ਮੁਫਤ ਦੇ ਵਿੱਚ ਸਾਨੂੰ ਜੋ ਕੁਝ ਵੀ ਮਿਲ ਰਿਹਾ ਹੈ, ਇਹਦਾ ਫਾਇਦਾ ਕੀ ਹੈ ਤੇ ਨੁਕਸਾਨ ਕੀ ਹੈ।
ਦੇਖੋ ਜੀ, ਮੁਫਤ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਨੂੰ ਮਿਲਦੀਆਂ ਉਹਨੂੰ ਕੋਈ ਵੀ ਇਨਕਾਰ ਨਹੀਂ ਕਰਦਾ। ਚਾਹੇ ਸਾਡੇ ਘਰ ਦੇ ਵਿੱਚ ਕੋਈ ਚੀਜ਼ ਪਈ ਹੋਵੇ, ਚਾਹੇ ਸਾਡੇ ਘਰ ਦੇ ਵਿੱਚ ਚੀਜ਼ ਨਾ ਵੀ ਹੋਵੇ, ਸਾਨੂੰ ਜਦੋਂ ਕੋਈ ਚੀਜ਼ ਮੁਫਤ ਦੀ ਦਿੰਦਾ ਤਾਂ ਅਸੀਂ ਨੱਠ ਕੇ ਭੱਜ ਕੇ ਜਾ ਕੇ ਹੱਥ ਅੱਗੇ ਕਰ ਦਿੰਦੇ ਹਾਂ ਕਿ ਲਿਆ ਭਾਈ ਇਹ ਚੀਜ਼ ਮੈਨੂੰ ਦੇ ਦੇ।
ਹੂੰ
ਇੱਥੇ ਮੈਂ ਤੁਹਾਨੂੰ ਇੱਕ ਆਪਣਾ ਕਿੱਸਾ ਸੁਣਾਵਾਂ।
ਹੂੰ
ਗੱਲ ਕੋਈ ਦੋ ਹਜ਼ਾਰ ਦੇ ਦਹਾਕੇ ਦੀ ਹੋਣੀ ਹੈ, ਉਦੋਂ ਮੇਰਾ ਖਿਆਲ ਸ਼ਾਇਦ ਦੋ ਹਜ਼ਾਰ ਇੱਕ ਜਾਂ ਦੋ ਦੀ ਗੱਲ ਹੋਣੀ ਹੈ।
ਅੱਛਾ ਜੀ। ਹੂੰ ਹੂੰ ਹੂੰ
ਮੈਂ ਥਾਈਲੈਂਡ ਗਿਆ, ਉੱਥੇ ਇੱਕ ਬੱਸ ਦੇ ਵਿੱਚ ਮੈਂ ਚੜ੍ਹਿਆ।
ਅੱਛਾ ਜੀ। ਹੂੰ
ਉਸ ਬੱਸ ਦੀ ਡਰਾਈਵਰ ਵੀ ਕੁੜੀ ਤੇ ਕੰਡਕਟਰ ਵੀ ਕੁੜੀ, ਤੇ ਮੈਂ ਹੁਣ ਉਹਨਾਂ ਦੀ ਭਾਸ਼ਾ ਮੈਂ ਨਹੀਂ ਜਾਣਦਾ।
ਹੂੰ
ਮੈਂ ਉਹਨਾਂ ਨੂੰ ਕਿਰਾਇਆ ਪੁੱਛ ਰਿਹਾ ਵਾਰ-ਵਾਰ ਕਿ ਕਿਰਾਇਆ ਕਿੰਨਾ।
ਹੂੰ
ਉਹ ਮੇਰੀ ਭਾਸ਼ਾ ਨਹੀਂ ਸਮਝ ਰਹੇ, ਮੈਂ ਉਹਨਾਂ ਦੀ ਭਾਸ਼ਾ ਨਹੀਂ ਸਮਝ ਰਿਹਾ। ਅੰਗਰੇਜ਼ੀ ਦੇ ਵਿੱਚ ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ, ਖੌਰੇ ਉਹਨਾਂ ਨੂੰ ਅੰਗਰੇਜ਼ੀ ਘੱਟ ਆਉਂਦੀ ਸੀ ਤਾਂ ਜਾਂ ਮੇਰੀ ਬੋਲੀ ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ।
<laughs> ਜੀ।
ਤੇ ਉਹ ਮੈਨੂੰ ਉਹਨੇ ਆਪਣੇ ਕੋਲ ਬਿਠਾ ਲਿਆ।
ਅੱਛਾ ਜੀ।
ਜਿਨ੍ਹਾਂ ਸੀਟਾਂ ਦੇ ਉੱਪਰ ਇਹ ਲਿਖਿਆ ਹੁੰਦਾ ਨਾ ਕਿ ਇਸ ਸੀਟ ਦੇ ਉੱਪਰ ਬੈਠਣਾ ਮਨਾ ਹੈ, ਇੱਕ ਦੋ ਤਿੰਨ ਨੰਬਰ ਸੀਟਾਂ ਤੇ, ਮੈਨੂੰ ਉੱਥੇ ਉਹਨਾਂ ਨੇ ਬਿਠਾ ਲਿਆ।
ਹੂੰ ਜੀ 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 ਉੱਥੇ ਬਿਠਾ ਲਿਆ।
ਕਹਿੰਦੇ ਆ ਜਾ। ਉਹ ਕੁਛ ਖਾਣ ਡਈਆਂ ਆਪਸ ਦੇ ਵਿੱਚ ਤੇ ਮੈਨੂੰ ਕਹਿੰਦੀਆਂ ਤੂੰ ਖਾ ਲਾ।
ਹੂੰ
ਮੈਨੂੰ ਭੁੱਖ ਤਾਂ ਲੱਗੀ ਹੋਈ ਸੀ, ਪਰ ਮੇਰੇ ਦਿਲ ਦੇ ਵਿੱਚ ਇਹ ਫਿਕਰ ਸੀ ਕਿ ਜਿੱਦਾਂ ਸਾਡੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਕੋਈ ਚੈੱਕਰ ਚੜ੍ਹ ਜਾਂਦਾ, ਉਹ ਟਿਕਟ ਚੈੱਕ ਕਰਦੇ ਵੀ ਜੁਰਮਾਨਾ ਕਰਦੇ ਦਸ ਗੁਣਾ।
ਹੂੰ ਜੀ। ਹੂੰ
ਤਾਂ ਮੈਂ ਕਿਹਾ ਵੀ ਮਨਾ ਬਗਾਨਾ ਮੁਲਕ ਆ, ਇਹ ਮੈਨੂੰ ਪਤਾ ਨਹੀਂ ਕੀ ਖਿਲਾਉਣ ਡਈਆਂ, ਵੀ ਜੇ ਕਿਤੇ ਕੋਈ ਚੈੱਕਰ ਚੜ੍ਹ ਗਿਆ ਤੇ ਮੇਰੇ ਕੋਲੋਂ ਜੇ ਇੱਕ ਡਾਲਰ ਦੇ ਬਜਾਏ ਉਹਨਾਂ ਦਸ ਲੈ ਲੈ ਤਾਂ ਮੈਂ ਕਿੱਥੇ ਜਾਊਂਗਾ।
ਹੂੰ ਹੂੰ
ਵੀ ਮੈਂ ਬੜਾ ਮੁਸ਼ਕਲ ਦੇ ਵਿੱਚ ਫਸਿਆ।
ਹੂੰ
ਮੈਂ ਪੁੱਛਦਾ ਰਿਹਾ ਉਹਨਾਂ ਨੂੰ, ਉਹ ਮੈਨੂੰ ਹੱਸ ਕੇ ਬਿਠਾਉਂਦੀਆਂ ਰਹੀਆਂ। ਮੈਂ ਜਦੋਂ ਉਤਰਿਆ ਤੇ ਇੱਕ ਸਟੂਡੈਂਟ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਮੈਂ ਇਸ ਬੱਸ ਦੇ ਵਿੱਚੋਂ ਉਤਰਿਆ ਵੀ ਉਹਨਾਂ ਨੇ ਮੇਰੇ ਤੋਂ ਕਿਰਾਇਆ ਨਹੀਂ ਲਿਆ, ਵੀ ਚੱਕਰ ਕੀ ਹੈ? ਉਹ ਕਹਿੰਦੇ ਉਹ ਦੇਖੋ ਬੱਸ, ਉਹ ਜਿਹੜਾ ਉਹਦੇ ਉੱਪਰ ਲਿਖਿਆ ਨਾ, ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਲਿਖਿਆ ਸੀ।
ਜੀ। ਹੂੰ
ਕਹਿੰਦਾ ਜਿਸ ਬੱਸ ਦੇ ਉੱਪਰ ਇਹ ਲਿਖਿਆ ਹੁੰਦਾ ਨਾ, ਉਹ ਬੱਸ ਫ੍ਰੀ ਹੁੰਦੀ ਆ, ਇਹ ਬੱਸ ਫ੍ਰੀ ਆ, ਇਹਦੇ ਵਿੱਚ ਤੁਸੀਂ ਫ੍ਰੀ ਸਫ਼ਰ ਕਰ ਸਕਦੇ ਹੋ।
ਅੱਛਾ ਜੀ। Free ਹੈ। ਅੱਛਾ।
ਮੈਂ ਆਪਣੇ ਕੈਮਰੇ ਦੇ ਨਾਲ ਫੋਟੋ ਖਿੱਚੀ, ਕਿਉਂਕਿ ਹੁਣ ਉਹਦੇ ਵਿੱਚ ਫ੍ਰੀ ਸਫ਼ਰ ਕਰਨਾ ਹੈ ਥਾਈਲੈਂਡ ਦੇ ਵਿੱਚ, ਜਦੋਂ ਵੀ ਉਹ ਮੇਰੇ ਮੂਹਰੇ ਬੱਸ ਆਊਗੀ, ਕਿਉਂਕਿ ਮੈਨੂੰ ਭਾਸ਼ਾ ਤਾਂ ਨਹੀਂ, ਮੈਂ ਆਪਣੀ ਸੇਫ ਸਾਈਡ ਦੇ ਵਾਸਤੇ ਆਪਣੇ ਕੈਮਰੇ ਦੇ ਵਿੱਚ ਉਹਦੀ ਫੋਟੋ ਖਿੱਚ ਲਈ ਸੀਗੀ।
ਅੱਛਾ। ਜੀ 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 ਬਿਲਕੁਲ, ਉੱਥੇ 'ਚ ਬਹਿਣਾ। ਹਾਂ। ਹੂੰ
ਹੁਣ ਲਾਲਸਾ ਦੀ ਗੱਲ ਕਰੀਏ, ਉੱਥੇ ਸਾਡੇ ਸਾਡੇ ਕਿ ਜਿੰਨੇ ਹੀ ਪੈਸਿਆਂ ਦਾ ਹਿਸਾਬ ਕਿਤਾਬ ਚੱਲਦਾ ਉੱਥੇ, ਜੋ ਵੀ ਚੱਲਦੇ ਉਹਨਾਂ ਦੇ ਨਾ, ਤੇ ਜੇ ਮੰਨ ਲਓ ਉਧਰ ਇੱਕ ਰੁਪਈਆ ਸੀ ਤੇ ਸਾਡੇ ਵੀ ਉਧਰ ਇੰਨੇ ਕਿ ਸੇਮ ਜਿਹਾ ਸੀਗਾ।
ਹੂੰ। ਹੂੰ।
ਕੁਛ ਕੁ ਰੁਪਈਏ ਬਚਾਉਣ ਦੀ ਖਾਤਰ ਮੈਂ ਆਪਣੇ ਕੈਮਰੇ ਦੇ ਵਿੱਚ ਉਹਦੀ ਫੋਟੋ ਸੇਵ ਕਰਕੇ ਰੱਖ ਲਈ ਕਿ ਹੁਣ ਜਦੋਂ ਇਹ ਬੱਸ ਆਊਗੀ ਤਾਂ ਮੈਂ ਉਸ ਬੱਸ ਦੇ ਵਿੱਚ ਚੜਾਂਗਾ।
ਇਸੇ 'ਚ ਪੈਣਾ।
ਉਹਦੇ ਮੂਹਰੇ ਬੱਸਾਂ ਭਾਵੇਂ ਦਸ ਨਿਕਲ ਜਾਣ, ਭਾਵੇਂ ਵੀਹ ਨਿਕਲ ਜਾਣ ਤੇ ਭਾਵੇਂ ਪੱਚੀ ਨਿਕਲ ਜਾਣ, ਭਾਵੇਂ ਮੈਂ ਅੱਧੇ ਘੰਟੇ ਦਾ ਸਫ਼ਰ ਹੋਵੇ ਮੇਰਾ ਤੇ ਮੈਂ ਦੋ ਘੰਟੇ ਬੱਸ ਨੂੰ ਉਡੀਕਦਾ ਰਵਾਂ, ਮੈਂ ਫ੍ਰੀ ਦੇ ਚੱਕਰ ਦੇ ਵਿੱਚ ਉੱਥੇ ਬੈਠਣਾ।
ਜੀ। ਹੂੰ। ਹੂੰ। ਹੂੰ।
ਇਹੀ ਮਾਨਸਿਕਤਾ ਸਾਡੀ ਹੈ।
ਹੂੰ।
ਸਾਡਾ ਜਿਹੜਾ ਬੇਸ਼ਕੀਮਤੀ ਸਮਾਂ ਨਸ਼ਟ ਹੋ ਗਿਆ ਮੇਰਾ, ਉਹ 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 ਕਿਸੇ ਗਿਣਤੀ ਦੇ ਵਿੱਚ ਨਹੀਂ, ਉਹ ਮੁੜ ਵੀ ਨਹੀਂ ਆਉਣਾ।
ਹੂੰ। ਹੂੰ, ਉਹ ਮੁੜ ਵੀ ਨਹੀਂ ਆਉਣਾ। ਹੂੰ।
ਗਿਣਤੀ ਵਿੱਚ ਸਿਰਫ ਇਹ ਹੈ ਕਿ ਮੇਰੇ ਦਸ ਰੁਪਈਏ ਬਚ ਗਏ।
ਹੂੰ।
ਇਸੇ ਤਰ੍ਹਾਂ ਹੀ ਸਰਕਾਰ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਫ੍ਰੀ ਦਿੰਦੀ ਹੈ। ਸਰਕਾਰ ਦੀ ਪਹਿਲੀ ਆਪਾਂ ਲਾ ਲਈਏ ਕਿ ਬੱਸ ਸਫ਼ਰ ਸਾਨੂੰ ਫ੍ਰੀ ਕਰ ਦਿੱਤਾ।
ਜੀ।
ਜੇਕਰ ਸਰਕਾਰ ਨੇ ਸਾਨੂੰ ਬੱਸ ਸਫ਼ਰ ਫ੍ਰੀ ਕੀਤਾ ਤਾਂ ਉਹਦੇ ਵਿੱਚ ਇਹ ਦੇਖਿਓ ਕਿ ਉਹਦੇ ਵਿੱਚ ਫਾਇਦਾ ਸਾਡਾ ਹੈਗਾ
ਹੂੰ।
ਕਿ ਸਾਨੂੰ ਉਸ ਫਾਇਦੇ ਦੇ ਨਾਲ ਨੁਕਸਾਨ ਵੱਧ ਤਾਂ ਨਹੀਂ।
ਹੂੰ।
ਸਰਕਾਰਾਂ ਆਪਣੀਆਂ ਵੋਟਾਂ ਦੀ ਖਾਤਰ ਬਹੁਤ ਕੁਝ ਸਾਨੂੰ ਫ੍ਰੀ ਤਾਂ ਦੇ ਦਿੰਦੀਆਂ, ਪਰ ਕਿਤੇ ਉਸ ਫ੍ਰੀ ਦੇ ਚੱਕਰ ਦੇ ਵਿੱਚ ਸਾਡੇ ਸੂਬੇ ਦਾ ਭੱਠਾ ਤਾਂ ਨਹੀਂ ਬਿਠਾਈ ਜਾਂਦੀਆਂ।
ਹੂੰ। ਬਿਲਕੁਲ ਹੋ ਰਿਹਾ।
ਤਨਖਾਹਾਂ ਜਿਹੜੀਆਂ ਉਹਨਾਂ ਦੇ ਮੁਲਾਜ਼ਮਾਂ ਨੂੰ ਦੇਣੀਆਂ ਜਾਂ ਉਹ ਜਿਹੜਾ ਪੈਸਾ ਉਹਨਾਂ ਨੂੰ ਦੇਣਾ, ਕਿਉਂਕਿ ਬਕਾਇਦਾ ਟਿਕਟ ਕੱਟ ਹੁੰਦੀ ਹੈ, ਉਹ ਟਿਕਟ ਕੱਟ ਹੋ ਕੇ ਸਰਕਾਰ ਦੇ ਖਾਤੇ ਦੇ ਵਿੱਚ ਜਾਂਦੀ ਹੈ, ਸਰਕਾਰ ਉਹ ਪੇ ਕਰਦੀ ਹੈ।
ਹੂੰ। ਜੀ।
ਠੀਕ, ਉਹ ਜਿਹੜਾ ਘਾਟਾ ਆ ਉਹ ਪੂਰਾ ਕਿੱਦਾਂ ਹੋਣਾ, ਉਹ ਕਿਹਨੇ ਘਾਟਾ ਪੂਰਾ ਕਰਨਾ?
ਹੂੰ। ਹੂੰ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਉੱਥੇ ਜਿਹੜੀਆਂ ਉਹ ਸਾਨੂੰ ਫ੍ਰੀ ਦੀਆਂ ਸਹੂਲਤਾਂ, ਮੰਨ ਲਓ ਤੁਸੀਂ ਖੇਤੀਬਾੜੀ ਕਰਦੇ ਆ ਜਾਂ ਤੁਸੀਂ ਕੋਈ ਦੁਕਾਨ ਹੱਟੀ ਕਰਦੇ ਆ, ਮੈਂ ਤੁਹਾਡੀ ਦੁਕਾਨ ਤੇ ਆਉਣਾ, ਮੈਂ ਕਹਿੰਦਾ ਕਿ ਆਹ ਖੰਡ ਮੈਨੂੰ ਪਾ ਦੇ, ਫ੍ਰੀ ਪਾ ਦੂੰਗੇ?
ਹੂੰ। <chuckles> ਨਹੀਂ।
ਜੇਕਰ ਤੁਹਾਡੇ ਕੋਲ ਤੁਸੀਂ ਕਣਕ ਬੀਜੀ ਆ, ਛੇ ਸੱਤ ਮਹੀਨੇ ਤੁਸੀਂ ਸੱਪਾਂ ਦੀਆਂ ਸਿਰੀਆਂ ਮਿੱਧੀਆਂ ਆ, ਤੁਸੀਂ ਠੰਡਾ ਨਹੀਂ ਦੇਖਿਆ, ਧੁੱਪਾਂ ਨਹੀਂ ਦੇਖੀਆਂ, ਤੁਸੀਂ ਵੇਲੇ ਕੁ ਵੇਲੇ ਪਾਣੀ ਲਾਉਣ ਗਏ ਆ, ਮੋਟਰ ਬੰਦ ਕਰਨ ਗਏ ਆ ਜਾਂ ਔਨ ਕਰਨ ਗਏ ਆ, ਤੇ ਤੁਸੀਂ ਜਾ ਕੇ ਮੈਂ ਤੁਹਾਡੇ ਕੋਲ ਕਹਾਂ ਕਿ ਇੱਕ ਬੋਰੀ ਮੇਰੇ ਘਰ ਕਣਕ ਦੀ ਸੁੱਟ ਦਿਓ, ਸੁੱਟ ਦੂੰਗੇ?
ਹੂੰ, ਮਿਹਨਤ ਕੀਤੀ ਹੈ, ਬਿਲਕੁਲ। ਹੂੰ। ਹੂੰ। ਹੂੰ, ਬਿਲਕੁਲ ਨਹੀਂ।
ਤੁਹਾਡੇ ਕੋਲ ਕੋਈ ਚੀਜ਼ ਮੁੱਲ ਦੀ ਹੋਵੇ, ਤੁਸੀਂ ਮੈਨੂੰ ਫ੍ਰੀ ਦੇ ਦੋਗੇ?
ਹੂੰ, ਨਾ।
ਸਾਡੀ ਪੰਜਾਬ ਸਰਕਾਰ ਦੇ ਕੋਲ ਸਾਰੀਆਂ ਚੀਜ਼ਾਂ ਮੁੱਲ ਦੀਆਂ, ਉਹ ਸਾਨੂੰ ਫ੍ਰੀ ਕਿਉਂ ਦੇ ਰਹੀਆਂ?
ਹੂੰ। ਜੀ।
ਸਾਨੂੰ ਫ੍ਰੀ ਕਿਉਂ ਦੇ ਰਹੀਆਂ? ਕੀ ਸਾਡੇ ਵਿਚਕਾਰ ਕੋਈ ਕਾਣ ਤਾਂ ਨਹੀਂ?
ਹੂੰ।
ਕੀ ਅਸੀਂ ਕਾਣੇ ਤਾਂ ਨਹੀਂ?
ਜੀ।
ਜੇਕਰ ਅਸੀਂ ਕਾਣੇ ਆ ਤਾਂ ਅਸੀਂ ਫ੍ਰੀ ਦੀਆਂ ਚੀਜ਼ਾਂ ਦੇ ਉੱਪਰ ਡੁੱਲੇ ਆ, ਤੇ ਅਸੀਂ ਇਹ ਵੀ ਭੁੱਲੇ ਆ ਕਿ ਤਖਤ ਤੇ ਬਿਠਾਉਣਾ ਕਿਹਨੂੰ ਆ ਤੇ ਤਖਤ ਤੋਂ ਲਾਹੁਣਾ ਕਿਹਨੂੰ ਆ, ਕਿਉਂਕਿ ਅਸੀਂ ਤਾਂ ਫ੍ਰੀ ਦੀਆਂ ਚੀਜ਼ਾਂ ਦੇ ਵਿੱਚ
ਡੁੱਲੇ ਹਾਂ, ਬਿਲਕੁਲ। <chuckles> ਜੀ। ਉਹ ਤਾਂ ਅਸੀਂ ਬਹੁਤ ਪਹਿਲਾਂ ਦੇ ਭੁੱਲ ਚੁੱਕੇ ਹਾਂ। ਅਸੀਂ ਅੰਨੇ ਵੀ ਹੋ ਗਏ ਹਾਂ, ਅਸੀਂ ਬੋਲੇ ਵੀ ਹੋ ਗਏ ਹਾਂ।
ਹਾਂ ਅਸੀਂ ਬਿਲਕੁਲ ਸਹੀ ਗੱਲ ਆ। ਤੇ ਅਸੀਂ ਗੂੰਗੇ ਵੀ ਆ, ਅਸੀਂ ਨਾ ਤਾਂ ਕੁਝ ਬੋਲਦੇ ਆ ਨਾ ਕੁਝ ਕਹਿੰਦੇ।
ਬਿਲਕੁਲ। ਹੂੰ, ਹੂੰ।
ਫ੍ਰੀ ਦੀ ਚੀਜ਼ ਤੁਸੀਂ ਇਹ ਹਿਸਾਬ ਲਾ ਲਓ ਕਿ ਇੱਕ ਬੰਦੇ ਨੇ ਸੱਪਾਂ ਦੀ ਦੁਕਾਨ ਖੋਲ੍ਹ ਲਈ,
<chuckles> ਅੱਛਾ ਜੀ।
ਉਹ ਲੋਕੀ ਉਹਦਾ ਬੜਾ ਮਜ਼ਾਕ ਉਡਾਉਣ, ਕਹਿੰਦੇ ਯਾਰ ਇਹ ਬੰਦਾ ਬਾਂਦਰ ਆ ਉਹ,
ਜਿੱਦਾਂ ਮੈਨੂੰ ਹਾਸਾ ਆ ਗਿਆ।
ਵੀ ਇਹ ਬੰਦਾ ਕੈਸਾ ਮੂਰਖ ਆ, ਸੱਪਾਂ ਦੀ ਦੁਕਾਨ ਖੋਲ੍ਹ ਲਈ, ਇਹਦੇ ਸੱਪ ਕਿਹਨੇ ਲੈਣੇ ਆ, ਹਨਾ।
ਹੂੰ। ਹੂੰ। ਜੀ।
ਉਹ ਕੋਲ ਚੱਲ ਗਏ ਉਹਦੇ ਦੋ ਜਾਣੇ, ਉਹ ਕਹਿੰਦੇ ਹਾਂ ਬਈ ਸੱਪਾਂ ਦੀ ਦੁਕਾਨ ਖੋਲ੍ਹੀ, ਨਵਾਂ ਹੀ ਤੂੰ ਕਾਰੋਬਾਰ ਸ਼ੁਰੂ ਕੀਤਾ ਵੀ ਇਹ ਕੀ ਚੱਕਰ ਆ?
ਹੂੰ।
ਕਹਿੰਦਾ ਹਾਂਜੀ ਜੀ ਇਹ ਵੀ ਬਹੁਤ ਵਧੀਆ ਚੀਜ਼ ਹੈ ਉਹ।
ਹੂੰ।
ਕਹਿੰਦਾ ਵਧੀਆ ਸਵਾਦ ਖੇ, ਐਵੇਂ ਕਿਸੇ ਦੇ ਡੰਗ ਡੁੰਗ ਮਾਰਨ ਗਿਆ, ਇਹ ਤੇਰਾ ਕੰਮ ਨਹੀਂ ਚੱਲਣਾ।
ਹੂੰ।
ਕਹਿੰਦਾ ਚੱਲ ਨਾ ਚੱਲੇ, ਆਪਾਂ ਤਾਂ free ਦੇ ਰਹੇ। ਕਹਿੰਦਾ ਹੈਂ free?
ਅੱਛਾ, ਦੇ ਦੇ ਫਿਰ।
ਕਹਿੰਦਾ ਫਿਰ ਦੋ ਦੇ ਦੇ।
<laughs>
ਕਹਿੰਦਾ ਤੇ ਤੁਸੀਂ ਹੁਣੇ ਤਾਂ ਮੈਨੂੰ ਨਿੰਦਣ ਡਏ ਸੀ ਵੀ ਇੱਦਾਂ ਨਹੀਂ ਹੋ ਜੂ, ਉੱਦਾਂ ਹੋ ਜੂ, ਤੇਰਾ ਕੰਮ ਨਹੀਂ ਚੱਲਣਾ, ਤੁਸੀਂ free ਕੀ ਕਰ ਰਹੇ ਆ?
ਹੂੰ। ਹੂੰ।
ਕਹਿੰਦਾ ਗੁਆਂਢੀਆਂ ਦੇ ਘਰਾਂ 'ਚ ਛੱਡ ਦਿਆਂਗੇ।
ਛੱਡਣਾ। <laughs>
ਸਾਡੇ ਜਿਹੜੇ free ਦਾ ਸੱਪ ਛੱਡਿਆ ਹੋਇਆ ਨਾ, ਇਹ ਸਾਨੂੰ ਡੰਗ ਰਿਹਾ ਪਰ ਸਾਨੂੰ ਪਤਾ ਨਹੀਂ ਲੱਗਦਾ।
ਜੀ। ਹੂੰ। ਹੂੰ।
ਹੁਣ ਤੁਸੀਂ ਗੌਰ ਫਰਮਾਇਓ ਜਰਾ, ਇੱਕ ਕੰਪਨੀ ਨੇ ਸਾਨੂੰ ਡਾਟਾ free ਦਿੱਤਾ ਸੀ ਕਿ ਤੁਸੀਂ ਫੋਨ ਵੀ ਆਪਣਾ ਕਨੈਕਸ਼ਨ ਵੀ free ਲੈ ਲਓ, ਤੁਹਾਨੂੰ ਡਾਟਾ ਵੀ free ਦੇਵਾਂਗੇ, ਤੁਸੀਂ ਸਾਰਾ ਕੁਝ free ਵਰਤੋਂਗੇ, ਇੰਟਰਨੈਟ ਵਗੈਰਾ ਤੁਹਾਨੂੰ ਸਾਰਾ ਕੁਝ free ਮਿਲੂਗਾ।
ਹੂੰ। ਹੂੰ।
ਦੂਸਰੀਆਂ ਕੰਪਨੀਆਂ ਦੇ ਵਿੱਚੋਂ ਲੋਕ ਨੱਠੇ, ਚਾਹੇ ਉਹ ਸਰਕਾਰੀ ਸੀ ਜਾਂ ਨਿੱਜੀ ਸੀ, ਉਹਨਾਂ ਨੇ ਉਸ ਕੰਪਨੀ ਦਾ ਸਿਮ ਲਿਆ, ਉਹਦੇ ਵਿੱਚ ਸਿਮ ਪਵਾਇਆ।
ਹੂੰ।
ਸਾਡੇ ਮੁੰਡੇ ਕੁੜੀਆਂ ਨੂੰ ਇਹਨਾਂ ਨੇ ਅਪੰਗ ਕਰਕੇ ਰੱਖ ਦਿੱਤਾ।
ਬਿਲਕੁਲ।
ਸਾਡੇ ਮੁੰਡੇ ਕੁੜੀਆਂ ਰਾਤ ਨੂੰ ਰਜਾਈਆਂ ਦੇ ਵਿੱਚ ਮੂੰਹ ਦੇ ਦੇ ਕੇ ਉਸ free ਮਿਲੇ ਡਾਟੇ ਦੇ ਨਾਲ ਆਪਣੇ ਮਾਂ-ਬਾਪ ਦੀਆਂ ਪੱਗਾਂ ਚੁੰਨੀਆਂ ਉਛਾਲਦੀਆਂ ਰਹੀਆਂ ਔਰ ਨਾਲ ਦੀ ਨਾਲ ਸਾਡੇ ਜਿਹੜੇ
ਹੂੰ। ਹੂੰ।